ਸੋਗ ਦੁਖ ਨਾ ਵਿਆਹ।
ਠੰਡ ਵਾ, ਇੰਨੀ ਠੰਡ ਦੇ ਵਿੱਚ ਵੀ ਬਹੁਤ ਸੰਗਤ ਆਈ ਹੈ। ਸਭ ਦਾ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ।
ਠੰਡ ਮਹਾਰਾਜ ਦੇ ਚਰਨਾਂ ਮੱਥਾ ਟੇਕਣ ਆਏ, ਠੰਡ ਲੱਗੀ ਨੀ।
ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਤਿਤ ਪੁਣੇ ਤੋਂ ਦੂਰ ਹੋ ਕੇ ਆਪਣੇ ਨਾਮ ਬਾਣੀ ਨਾਲ ਜੁੜੋ ਤੇ ਵੱਧ ਤੋਂ ਵੱਧ ਸਿੰਘ ਸਜੋ। ਹੁਣ ਦੇਖੋ ਇੰਨੀ ਠੰਡ ਵਾ, ਇੰਨੀ ਠੰਡ ਦੇ ਵਿੱਚ ਵੀ ਬਹੁਤ ਸੰਗਤ ਆਈ ਹੈ। ਸਭ ਦਾ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ।
ਬਸ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਵਾਹਿਗੁਰੂ।
ਠੰਡ ਕਿੰਨੀ ਕੀ, ਧੁੰਦ ਕਿੰਨੀ ਹੈ ਜੀ?
ਠੰਡ ਮਹਾਰਾਜ ਦੇ ਚਰਨਾਂ ਮੱਥਾ ਟੇਕਣ ਆਏ, ਠੰਡ ਲੱਗੀ ਨੀ।
ਧੰਨਵਾਦ।
ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਜੀ, ਅਸੀਂ ਸ਼੍ਰੀ ਹਰਿਮੰਦਰ ਸਾਹਿਬ ਅੱਜ ਨਤਮਸਤਕ ਹੋਣ ਆਏ ਆ ਜੀ। ਸਾਡੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ਸਾਰੇ ਸਭ ਸਿੱਖ ਜਗਤ ਨੂੰ, ਸਭ ਵਰਲਡ ਨੂੰ ਗੁਰੂ ਦੇ ਗੁਰਪੁਰਬ ਦੀਆਂ ਸਭ ਲੱਖ ਲੱਖ ਵਧਾਈਆਂ ਜੀ।
ਕੀ ਅਰਦਾਸ ਕਰੋਗੇ ਜੀ?
ਅਰਦਾਸ ਕरें ਮਹਾਰਾਜ ਸਭ ਨੂੰ ਭਲਾ ਕਰੇ, ਗੁਰੂ ਮਹਾਰਾਜ ਸਭ ਨੂੰ ਤਰੱਕੀਆਂ ਬਖਸ਼ੇ, ਮਹਾਰਾਜ ਸੁੱਖ ਸ਼ਾਂਤੀ ਬਣਾਈ ਰੱਖੇ, ਪੰਜਾਬ ਦੀ ਤਰੱਕੀ ਲਈ ਲੋਕੀ ਕੰਮ ਕਰਨ। ਪੰਜਾਬ ਤੋਂ ਨਸ਼ਾ ਜਾ ਰਿਹਾ ਜੀ, ਨਸ਼ਾ ਮੁਕਤ ਕਰਨ ਦੀ ਲੋੜ ਹੈ ਪੰਜਾਬ ਨੂੰ ਜੀ। ਅਸੀਂ ਅੱਗੇ ਅੱਗੇ ਅਰਦਾਸ ਕਰਨੇ ਮਹਾਰਾਜ ਸਾਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ੇ ਗੁਰੂ ਰਾਮਦਾਸ, ਤੇ ਅਸੀਂ ਕੋਈ ਪੰਜਾਬ ਦੀ ਤਰੱਕੀ ਹਿੱਸਾ ਪਾ ਸਕੀਏ ਕੁਛ।
ਬਾਜਾਂ ਵਾਲੇ ਪਿਤਾ ਦਾ ਆਸਟ੍ਰੇਲੀਆ ਤੋਂ ਆਈ ਹਾਂ ਗੁਰਪੁਰਬ ਵੇਖਣ ਗੁਰੂ ਰਾਮਦਾਸ ਜੀ ਦੇ ਦਰ ਤੇ। ਅਸੀਂ
ਕੀ ਕਹਿਣਾ, ਕੀ ਅਰਦਾਸ ਕੀਤੀ ਹੈ ਜੀ?
ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਸਿੱਖ ਵੀਰਾਂ ਨੂੰ, ਬੱਚਿਆਂ ਨੂੰ, ਮੇਰੇ ਬੱਚਿਆਂ, ਮੇਰੇ ਭਰਾਵਾਂ ਨੂੰ ਸਿੱਖੀ ਵਾਲੇ ਪਾਸੇ ਲਾਵੇ ਤੇ ਪਤਿਤ ਪੁਣੇ ਤੋਂ ਬਚਾਵੇ, ਇਹਨਾਂ ਨੂੰ ਆਪਣੇ ਚਰਨਾਂ ਨਾਲ ਜੋੜੇ, ਇਹਨਾਂ ਨੂੰ ਸਿੱਖੀ ਦਾ ਆ ਪਤਾ ਲੱਗੇ ਸਾਡੇ ਗੁਰੂਆਂ ਨੇ ਕਿੱਦਾਂ ਸਿੱਖੀ ਪ੍ਰਾਪਤ ਕੀਤੀ, ਸਾਡੇ ਨਿੱਕੇ ਨਿੱਕੇ ਵੀਰਾਂ, ਬੱਚਿਆਂ, ਸਾਹਿਬਜ਼ਾਦਿਆਂ, ਗੁਰੂਆਂ ਨੇ ਕਿੱਦਾਂ ਸ਼ਹਾਦਤਾਂ ਦਿੱਤੀਆਂ ਸੀ, ਕਿੱਦਾਂ ਮਾਤਾ ਗੁਜਰੀ ਜੀ ਦੇ ਪਰਿਵਾਰ ਨੇ ਸਾਡੇ ਮੁਲਕ ਵਾਸਤੇ, ਸਾਡੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ। ਉਹਦੇ ਪਰਿਵਾਰ ਅਸੀਂ ਕਦੀ ਨਹੀਂ ਭੁੱਲ ਸਕਦੇ ਉਹਨਾਂ ਦੀਆਂ ਕੁਰਬਾਨੀਆਂ। ਅਸੀਂ ਹਮੇਸ਼ਾ ਆਪਣਾ ਰੋਮ ਰੋਮ ਯਾਦ ਰੱਖਦੇ ਹਾਂ। ਅਸੀਂ ਆਸਟ੍ਰੇਲੀਆ ਬੈਠੇ ਗੁਰੂ ਜੀ ਨੂੰ ਯਾਦ ਰੱਖਦੇ, ਹਮੇਸ਼ਾ ਯਾਦ ਕਰਦੇ, ਹਮੇਸ਼ਾ ਯਾਦ ਰੱਖਾਂਗੇ। ਜਿੰਨਾ ਚਿਰ ਸਾਡੇ ਪ੍ਰਾਣ ਪਿਆਰ ਸਾਡੇ ਵਿੱਚ, ਅਸੀਂ ਓਨਾ ਚਿਰ ਗੁਰੂ ਜੀ ਨੂੰ ਯਾਦ ਰੱਖਾਂਗੇ। ਮਹਾਰਾਜ ਸਾਨੂੰ ਹਿੰਮਤ ਬਖਸ਼ੇ।